सतनाम श्री वाहे गुरु साहेब जी तनासरी महल्ला चौथा हर हर बूंद पे हर स्वामी हम चात्रिक बिलल बिललाती हर हर कृपा करहो हो प्रभ अपनी मुख हो हर निम खाती हर हर बूंद पै हर स्वामी हम चात्रिक बिलल बिललाती हर हर कृपा करहो हो प्रभ अपनी मुख हो हर निम खाती ਹਰ ਬਿਨ ਰਹਿ ਨਾ ਸਕਿਓ ਇਕ ਰਾਤੀ ਜਿਉ ਬਿਨ ਅਮਲੇ ਅਮਲੀ ਮਰ ਜਾਈ ਹੈ ਤਿਉ ਹਰ ਬਿਨ ਹਮ ਮਰ ਜਾਤੀ ਰਹਾਉ ਤੁਮ ਹਰ ਸਰਵਰ ਅਤ ਅਗਾ ਹਮ ਲਹਿ ਨ ਸਕੈ ਅੰਤ ਮਾਤੀ ਤੂੰ ਪਰੇ ਪਰੇ ਅਪਰੰਪਰ ਸੁਆਮੀ ਮਿਤ ਜਾਨਿਓ ਆਪਨ ਗਾਤੀ ਹਰ ਕੇ ਸੰਤ ਜਨਾ ਹਰ ਜਪਿਓ ਗੁਰ ਰੰਗ ਚਲੂ ਲੈ ਰਾਤੀ ਹਰ ਹਰ ਭਗਤ ਬਣੀ ਅਤ ਸੋਭਾ ਹਰ ਜਪਿਓ ਊਤਮ ਪਾਤੀ ਆਪੇ ठाकुर ਆਪੇ ਸੇਵਕ ਆਪ ਬਣਾਵੇ 파ਤੀ ਨਾਨਕ ਜਨ ਤੁਮਰੀ ਸਰਣਾਈ ਹਰ ਰੱਖਿਓ ਲਾਜ ਭਗਾਤੀ ਆਪੇ ठाकुर ਆਪੇ ਸੇਵਕ ਆਪ ਬਣਾਵੇ ਭਾਤੀ ਨਾਨਕ ਜਨ ਤੁਮਰੀ ਸਰਣਾਈ ਹਰ ਰੱਖਿਓ ਲਾਜ ਭਗਾਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਨਸਰੀ ਮਹਲਾ 4 ਹੇ ਹਰੀ ਹੇ ਸਵਾਮੀ ਮੈਂ ਪਪੀਹਾ ਤੇਰੇ ਨਾਮ ਬੂੰਦ ਵਾਸਤੇ ਤੜਫ ਰਿਹਾ ਹਾਂ ਮਿਹਰ ਕਰ ਤੇਰਾ ਨਾਮ ਮੇਰੇ ਵਾਸਤੇ ਸਵੰਤੀ ਬੂੰਦ ਬਣ ਜਾਏ ਹੇ ਹਰੀ ਹੇ ਪ੍ਰਭੂ ਆਪਣੀ ਮਿਹਰ ਕਰ ਅੱਖ ਦੇ ਝਮਕਣ ਜਿੰਨੇ ਸਮੇਂ ਵਾਸਤੇ ਹੀ ਮੇਰੇ ਮੂੰਹ ਵਿੱਚ ਆਪਣੇ ਨਾਮ ਦੀ ਸੁਮੰਤੀ ਬੂੰਦ ਪਾ ਦੇ। हे ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਰੱਤਾ ਭਰ ਸਮੇ ਲਈ ਵੀ ਰਹਿ ਨਹੀਂ ਸਕਦਾ। ਜਿਵੇਂ ਅਫੀਮ ਆਦਿਕ ਨਸ਼ੇ ਤੋਂ ਬਿਨਾਂ ਅੰਮਲੀ ਨਸ਼ੇ ਦਾ ਆਦੀ ਮਨੁੱਖ ਤੜਫុតਦਾ ਹੈ। ਤਿਵੇਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਖਬਰਾ ਜਾਂਦਾ ਹਾਂ। ਰਹਾਉ। हे ਪ੍ਰਭੂ ਤੂੰ ਗੁਨਾ ਦਾ ਬੜਾ ਹੀ ਡੂੰਘਾ ਸਮੁੰਦਰ ਹੈ। ਐਸੀ ਤੇਰੀ ਡੂੰਘਾਈ ਦਾ ਅੰਤਰਤਾਪ ਭਰ ਵੀ ਲੱਭ ਨਹੀਂ ਸਕਦੇ ਤੂੰ ਪਰੇ ਤੋਂ ਪਰੇ ਹੈਂ ਤੂੰ ਬੇਅੰਤ ਹੈਂ ਏ ਸੁਆਮੀ ਤੂੰ ਕਿਹੋ ਜਿਹਾ ਹੈਂ ਤੇ ਕਿਤਨਾ ਵੱਡਾ ਹੈਂ ਇਹ ਭੇਤ ਤੂੰ ਆਪ ਹੀ ਜਾਣਦਾ ਹੈਂ ਏ ਭਾਈ ਪ੍ਰਮਾਤਮਾ ਦੇ ਜਿਨ੍ਹਾਂ ਸੰਤ ਜਨਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਉਹ ਗੁਰੂ ਦੇ ਬਖਸ਼ੇ ਹੋਏ ਗੂੜੇ ਪ੍ਰੇਮ ਰੰਗ ਵਿੱਚ ਰੰਗੇ ਗਏ ਉਹਨਾਂ ਦੇ ਅੰਦਰ ਪ੍ਰਮਾਤਮਾ ਦੀ ਭਗਤੀ ਦਾ ਰੰਗ ਬਣ ਗਿਆ ਉਹਨਾਂ ਨੂੰ ਲੋਕ ਪਰਲੋਕ ਵਿੱਚ ਬੜੀ ਸੋਭਾ ਮਿਲੀ ਜਿਨ੍ਹਾਂ ਨੇ ਪ੍ਰਭੂ ਦਾ ਨਾਮ ਜਪਿਆ ਉਹਨਾਂ ਨੂੰ ਉੱਤਮ ਇੱਜ਼ਤ ਪ੍ਰਾਪਤ ਹੋਈ ਪਰ ਏ ਭਾਈ ਭਗਤੀ ਕਰਨ ਦੀ ਬਿਉਂਦ ਪ੍ਰਭੂ ਆਪ ਹੀ ਬਣਾਉਂਦਾ ਹੈ ਟੋ ਆਪ ਹੀ ਢਗਾਉਂਦਾ ਹੈ ਉਹ ਆਪ ਹੀ ਮਾਲਕ ਹੈ ਆਪ ਹੀ ਸੇਵਕ ਹੈ ਏ ਪ੍ਰਭੂ ਤੇਰਾ ਦਾਸ ਨਾਨਕ ਤੇਰੀ ਸਰਣ ਆਇਆ ਤੂੰ ਆਪ ਹੀ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ